ਮੁਬਾਰਕਾਂ ਜੀ ਮੁਬਾਰਕਾਂ, ਬਜਾਜ ਫਾਈਨਾਂਸ ਸ਼ੁਰੂ ਹੋਣ ਦੀ ਖੁਸ਼ੀ 'ਚ ਬਹੁਤ ਬਹੁਤ ਮੁਬਾਰਕਾਂ। ਸਾਡੇ ਕੋਲੋਂ Batra Enterprises ਤੋਂ ਪੰਤਾਲੀ ਸੌ ਤੋਂ ਉੱਪਰ ਕੋਈ ਵੀ ਸਮਾਨ ਲਓ, ਹੁਣ ਅਸੀਂ ਉਹਦੀ ਆਸਾਨ ਕਿਸ਼ਤਾਂ ਕਰ ਦਾਂਗੇ। ਪੰਜ ਕਿਸ਼ਤਾਂ ਤੋਂ ਲੈ ਕੇ ਬਾਰਾਂ ਕਿਸ਼ਤਾਂ ਕਰਾ ਸਕਦੇ ਹੋ। ਦੂਜਾ ਧਮਾਕਾ ਆ ਦੇਖੋ ਜੀ, A B S body ਵਾਲਾ ਗੀਜ਼ਰ, ਜਿਹੜਾ ਕਿ ਬਾਜ਼ਾਰ 'ਚ ਵਿਕਦਾ ਜੇ ਪਚਵੰਜਾ ਸੌ ਛੇ ਹਜ਼ਾਰ ਰੁਪਏ ਦਾ, ਅਸੀਂ ਫਲੈਟ ਰੇਟ ਕਰ ਦਿੱਤਾ ਪੰਤਾਲੀ ਸੌ ਰੁਪਏ ਦਾ, ਤੇ ਨਾਲ ਬਜਾਜ ਫਾਈਨਾਂਸ ਤੇ ਆਸਾਨ ਕਿਸ਼ਤਾਂ ਵੀ ਕਰਾ ਸਕਦੇ ਹੋ। ਉਸ ਤੋਂ ਬਾਅਦ ਤੀਜਾ ਧਮਾਕਾ ਆ ਦੇਖੋ, ਇੱਕ ਦੋ ਤਿੰਨ, ਆ ਤਿੰਨ ਲਾਈਟਾਂ ਵਾਲਾ ਵੱਡਾ ਸ਼ੀਸ਼ਾ, ਜਿਹੜਾ ਬਾਜ਼ਾਰ 'ਚ ਬਾਈ ਸੌ ਰੁਪਏ ਦਾ ਵਿਕਦਾ, ਫਲੈਟ ਰੇਟ ਦੇ ਦੇਣਾ ਸਿਰਫ ਤੇ ਸਿਰਫ ਬਾਰਾਂ ਸੌ ਰੁਪਏ ਦਾ। ਵੀਡੀਓ ਨੂੰ ਸ਼ੇਅਰ ਕੀਤਾ ਹੋਣਾ ਚਾਹੀਦਾ ਤੇ ਕਮੈਂਟਾਂ 'ਚ ਤੁਹਾਡੇ ਸ਼ਹਿਰ ਦਾ ਨਾਮ ਲਿਖਿਆ ਹੋਣਾ ਚਾਹੀਦਾ। ਆਹ ਦੇਖੋ ਜੀ, ਏਓ ਸਮਿਥ ਦਾ ਪੰਦਰਾਂ ਲੀਟਰ ਦਾ ਗੀਜ਼ਰ ਆਨਲਾਈਨ ਲੱਗਾ ਸੱਤ ਹਜ਼ਾਰ ਰੁਪਏ ਦਾ, ਬਾਜ਼ਾਰ ਵਿਕਦਾ ਪਝੱਤਰ ਸੌ ਰੁਪਏ ਦਾ। ਵੀਡੀਓ ਸ਼ੇਅਰ ਕਰਕੇ ਆ ਜਾਓ, ਮੇਰੇ ਕੋਲੋਂ ਲੈ ਜਾਓ ਸਿਰਫ ਪੰਤਾਲੀ ਸੌ ਰੁਪਏ ਦੇ ਵਿੱਚ। ਇਹੀ ਨਹੀਂ ਹੈ ਗਲਾਸ ਲਾਈਨ ਲੈਣਾ ਲੈਣਾ ਤੇ ਇਹ ਜਿਹੜਾ ਦਸ ਹਜ਼ਾਰ ਤਿੰਨ ਸੌ ਵਾਲਾ ਗੀਜ਼ਰ ਫਲੈਟ ਰੇਟ ਦੇ ਦਾਂਗੇ ਸਿਰਫ ਤੇ ਸਿਰਫ ਪਚਵੰਜਾ ਸੌ ਦਾ। ਵੀਡੀਓ ਸ਼ੇਅਰ ਕਰਕੇ ਆ ਜਿਓ। ਉਰੇ ਆਓ, ਅੱਗੇ ਆ ਕੇ ਦਿਖਾ ਜਰਾ ਕਾਕਾ। ਆ ਗਿਆ ਲਾਈਫ ਲੌਂਗ ਦਾ wet and dry vacuum cleaner, ਇਹ ਬਾਜ਼ਾਰ ਵਿਕਦਾ ਪੰਤਾਲੀ ਸੌ ਅਠਤਾਲੀ ਸੌ ਰੁਪਏ ਦਾ। ਫਰੈਸ਼ ਸਟਾਕ ਤੇ ਵੀ ਅਸੀਂ ਉਹ ਵੱਡਾ ਮੇਲਾ ਲਾਤਾ, ਚਾਰ ਹਜ਼ਾਰ ਰੁਪਏ ਦਾ ਦੇ ਦੇਣਾ ਜੇ। ਉਸ ਤੋਂ ਬਾਅਦ ਆ ਜਾਓ, ਧਮਾਕਾ ਇੱਕ ਹੋਰ ਕਰ ਦਿੰਨੇ ਤੁਹਾਨੂੰ। ਆ ਜਿੱਦਾਂ ਆਪਾਂ ਫਾਈਨਾਂਸ ਦੀ ਗੱਲ ਕਰਦੇ ਪਏ ਸੀਗੇ, ਜਿਹੜੇ ਲੋਕ ਵਿਚਾਰੇ ਕਹਿੰਦੇ ਯਾਰ ਅਸੀਂ ਟੂਟੀਆਂ ਲੈ ਲਈਏ, ਛੋਟਾ ਗੀਜ਼ਰ ਲੈ ਲਈਏ, ਪੈਸੇ ਨਹੀਂ ਹੈਗੇ ਨਾ ਜ਼ਿਆਦਾ, ਉਹਨਾਂ ਵਾਸਤੇ ਆਫਰ ਲਾਤੀ ਹੈ। ਆ ਪੈਂਤੀ ਸੌ ਰੁਪਏ ਦਾ ਵੱਡਾ ਗੀਜ਼ਰ ਆ ਗਿਆ ਪੱਚੀ ਲੀਟਰ ਦਾ, ਅਠਾਰਾਂ ਸੌ ਦਾ ਆ ਗਿਆ ਛੋਟਾ ਗੀਜ਼ਰ। ਟੋਟਲ ਰੁਪਈਏ ਬਣ ਗਏ ਤਰਵੰਜਾ ਸੌ ਰੁਪਈਆ। ਇਹ ਤੁਸੀਂ ਬਜਾਜ ਫਾਈਨਾਂਸ ਤੇ ਕਰਾਓ, ਚਾਹੇ ਪੰਜ ਕਿਸ਼ਤਾਂ ਕਰਾ ਲਓ ਤੇ ਚਾਹੇ ਬਾਰਾਂ ਕਿਸ਼ਤਾਂ ਕਰਾ ਲਓ। ਜਲਦੀ ਆ ਜਾਓ ਤੇ ਬਤਰਾ ਜੀ ਕੋਲੋਂ ਸਮਾਨ ਲੈ ਜਾਓ। ਉਸ ਤੋਂ ਬਾਅਦ ਆ ਵੇਖੋ ਜੀ, ਸਨ ਹੀਟਰ ਬਾਜ਼ਾਰ 'ਚ ਚੌਦਾਂ ਪੰਦਰਾਂ ਪੰਦਰਾਂ ਸੌ ਦਾ ਵਿਕਦਾ ਪਿਆ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂਗਾ, ਆਪਾਂ ਫਲੈਟ ਰੇਟ ਦੇਣਾ ਇੱਕ ਹਜ਼ਾਰ ਰੁਪਏ ਦਾ। ਕ੍ਰੋਮਪਟਨ ਦਾ ਰੈਪਿਡ ਜੈਟ ਵਾਲਾ ਤਿੰਨ ਲੀਟਰ ਦਾ ਗੀਜ਼ਰ ਆਨਲਾਈਨ ਉਨੱਤੀ ਸੌ ਤੇ ਪੰਜ ਰੁਪਏ ਦਾ ਲੱਗਾ ਹੋਇਆ, ਬਤਰਾ ਜੀ ਕੋਲੋਂ ਆ ਕੇ ਲੈ ਜਾਓ ਸਿਰਫ ਤੇ ਸਿਰਫ ਚੌਵੀ ਸੌ ਰੁਪਏ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਜੀ ਕ੍ਰੋਮਪਟਨ ਦਾ ਜੂਸਰ ਮਿਕਸਰ ਗ੍ਰਾਈਂਡਰ, ਇਹ ਵੀ ਫਲੈਟ ਰੇਟ ਦਿੱਤਾ ਸਤਾਈ ਸੌ ਰੁਪਏ ਦਾ। ਸੁਜਾਤਾ ਦਾ ਵੀ ਜੇ ਕਿਸੇ ਨੇ ਫਾਈਨਾਂਸ ਕਰਾਉਣਾ ਨਾ, ਆ ਜਾਓ ਜਲਦੀ ਜਲਦੀ, ਫਾਈਨਾਂਸ ਕਰਕੇ ਦੇ ਦਾਂਗੇ ਪਚਵੰਜਾ ਸੌ ਰੁਪਏ ਦਾ ਜੂਸਰ ਮਿਕਸਰ ਗ੍ਰਾਈਂਡਰ। ਨੌ ਸੌ ਵਾਟ ਦਾ ਜੇ ਕੋਈ ਸਾਢੇ ਸੱਤ ਸੌ ਵਾਟ ਦਾ ਭੁਲੇਖਾ ਨਾ ਰੱਖਿਓ, ਨੌ ਸੌ ਵਾਟ ਦਾ ਪਚਵੰਜਾ ਸੌ ਰੁਪਏ 'ਚ। ਉਸ ਤੋਂ ਬਾਅਦ ਆ ਗਿਆ ਜੀ ਚਾਰ ਸਟਾਰ ਵਾਲਾ ਓਰੀਐਂਟ ਲਿਆ ਇਲੈਕਟ੍ਰਿਕ ਦਾ ਪੱਚੀ ਲੀਟਰ ਦਾ ਗੀਜ਼ਰ। ਬਾਜ਼ਾਰ ਲੋਕੀ ਛੇ ਛੇ ਹਜ਼ਾਰ ਪੈਂਹਠ ਪੈਂਹਠ ਸੌ ਵੇਚੀ ਜਾਂਦੇ ਵੇ, ਕਹਿੰਦੇ ਸੀਜ਼ਨ ਚੱਲਦਾ ਪਿਆ। ਸੀਜ਼ਨ ਚੱਲਦਾ ਤਾਂ ਹੀ ਤੇ ਲੋਕਾਂ ਦੇ ਫਾਇਦੇ ਕਰਾਣੇ ਆ। ਵੀਡੀਓ ਸ਼ੇਅਰ ਕਰਕੇ ਆ ਜਾਓ, ਪਾਈਪਾਂ ਨਾਲ ਦੇਵਾਂਗੇ ਸਿਰਫ ਤਰਵੰਜਾ ਸੌ ਰੁਪਏ ਦੇ ਵਿੱਚ। ਇਹੀ ਨਹੀਂ ਦਰੋ ਖੈਤਾਨ ਦੀ ਦੋ ਫੁੱਟੀ ਚਿਮਣੀ, ਇਹ ਚਿਮਨੀ ਆ ਨਾ ਸਿਰਫ ਤੇ ਸਿਰਫ ਆਪਾਂ ਐਗਜ਼ੌਸਟ ਦੇ ਰੇਟਾਂ 'ਚ ਕਰ ਦੇਣੀ ਆ। ਫਰੈਸ਼ ਚਿਮਨੀ, ਪੇਟੀ ਪੈਕ, ਕੰਪਨੀ ਸਟਾਕ, ਦੋ ਫੁੱਟ ਦੀ ਮੈਨੂਅਲ ਦੇਣੀ ਸਿਰਫ ਸਿਰਫ ਪਚਵੰਜਾ ਸੌ ਰੁਪਏ ਦੇ ਵਿੱਚ। ਉਸ ਤੋਂ ਬਾਅਦ ਆ ਇੰਡਕਸ਼ਨ ਦਾ ਦਿਖਾਇਆ ਸੀਗਾ, ਇਹਦਾ ਮਾਲ ਆਈ ਜਾਂਦਾ ਜਾਈ ਜਾਂਦਾ। ਦੋ ਹਜ਼ਾਰ ਵਾਟ ਦਾ ਇੰਡਕਸ਼ਨ ਹੈ, ਇੱਕ ਸਾਲ ਦੀ ਗਾਰੰਟੀ ਦੇ ਨਾਲ ਫਲੈਟ ਰੇਟ ਦੇ ਦੇਣਾ ਸਿਰਫ ਤੇ ਸਿਰਫ।